ਇੱਕ ਨਵਾਂ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਹੈ। ਮੈਂਨੇ 1 ਤੋਂ 100 ਤੱਕ ਦੇ ਸਕੁਏਅਰ 2 ਮਿੰਟ 11 ਸੈਕਿੰਡ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਹੱਲ ਕੀਤੇ ਹਨ। ਇਸ ਲਈ ਮੈਨੂੰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਔਨਰ ਕੀਤਾ ਹੈ। ਇਹ ਮੈਨੂੰ ਇਸ ਗੱਲ 'ਤੇ ਬਹੁਤ ਖੁਸ਼ੀ ਹੋ ਰਹੀ ਹੈ। ਇਹ ਜਿਹੜਾ ਰਿਕਾਰਡ ਹੈ, ਇਹ ਮੈਂ ਆਪਣੇ ਮਾਤਾ ਪਿਤਾ, ਜੋ ਮੇਰੇ ਅਬੈਕਸ ਟੀਚਰ ਹਨ, ਉਹਨਾਂ ਦੀ ਬਲੈਸਿੰਗ ਤੇ ਉਹਨਾਂ ਦੇ ਹਾਰਡ ਵਰਕ ਕਰਕੇ ਬਣਾ ਪਾਈ ਹਾਂ। ਮੈਂ ਉਹਨਾਂ ਨੂੰ ਬਹੁਤ ਧੰਨਵਾਦ ਦੇਣਾ ਚਾਹੂੰਗੀ। ਇਹ ਰਿਕਾਰਡ ਹਰ ਇੱਕ ਜਵਾਕ ਬਣਾ ਸਕਦਾ ਹੈ, ਬਸ ਉਹਨੂੰ ਆਪਦੀ ਉਹਨਾਂ ਦੀ ਲਾਈਫ ਦੇ ਵਿੱਚ ਡਿਸਿਪਲਿਨ ਦੀ ਲੋੜ ਹੈ ਅਤੇ ਉਹਨੂੰ ਰੋਜ਼ ਮਿਹਨਤ ਅਤੇ ਹਾਰਡ ਵਰਕ ਦੀ ਲੋੜ ਹੈ।
ਅੱਜ ਮੇਰੇ ਲਈ ਬੇਹੱਦ ਹੀ ਖੁਸ਼ੀ ਭਰਿਆ ਦਿਨ ਹੈਗਾ। ਬੇਟੀ ਅਪੇਕਸ਼ਾ ਵੱਲੋਂ ਇੱਕ ਨਵਾਂ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਗਿਆ। 1 ਤੋਂ ਲੈ ਕੇ 100 ਤੱਕ ਦੀ ਸਕੁਏਅਰ ਵੈਲਿਊਜ਼ ਨੂੰ ਸਭ ਤੋਂ ਫਾਸਟ ਕੀਤਾ ਉਸਨੇ 2 ਮਿੰਟ 11 ਸਕਿੰਟ ਦੇ ਵਿੱਚ ਤੇ ਇੰਡੀਆ ਬੁੱਕ ਨੇ ਇਸ ਨੂੰ ਸਭ ਤੋਂ ਫਾਸਟ ਕਰਨ ਵਾਲੇ ਬੱਚੇ ਦਾ ਖਿਤਾਬ ਦਿੱਤਾ। ਇੱਕ ਤਾਂ ਇਹ ਖੁਸ਼ੀ ਦਾ ਰੀਜ਼ਨ ਹੈਗਾ। ਸੈਕੰਡ ਖੁਸ਼ੀ ਦਾ ਕਾਰਨ ਹੈਗਾ, ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਉਸ ਨੂੰ ਇਸ ਪ੍ਰਾਪਤੀ ਦੇ ਲਈ ਸਨਮਾਨਿਤ ਕੀਤਾ ਗਿਆ ਆਪਣੇ ਦਫ਼ਤਰ ਦੇ ਵਿੱਚ ਉਚੇਚੇ ਰੂਪ ਦੇ ਵਿੱਚ। ਦੱਸਣਾ ਬਣਦਾ ਹੈ ਕਿ ਬੇਟੀ ਦੇ ਇਸ ਤੋਂ ਪਹਿਲਾਂ ਵੀ ਇੱਕ ਇੰਡੀਆ ਬੁੱਕ ਆਫ ਰਿਕਾਰਡ ਹੈ, ਇੱਕ ਏਸ਼ੀਆ ਬੁੱਕ ਆਫ ਰਿਕਾਰਡ ਹੈ ਔਰ ਦੋ ਵਰਲਡ ਰਿਕਾਰਡ ਉਸਦੇ ਨਾਂ ਆਲਰੇਡੀ ਮੈਥ ਦੇ ਹਨ। ਉਸਨੇ ਤਿੰਨ ਵੱਖ-ਵੱਖ ਨੈਸ਼ਨਲ ਔਰ ਇੰਟਰਨੈਸ਼ਨਲ ਅਬੈਕਸ ਕੰਪੀਟੀਸ਼ਨ ਵੀ ਜਿੱਤੇ ਹਨ। ਇਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਕਿਸੇ ਵੀ ਮਾਤਾ-ਪਿਤਾ ਲਈ ਫਖਰ ਤਾਂ ਹੋਣਾ ਬਣਦਾ ਹੀ ਹੈ। ਇਹ ਸਿਰਫ ਸਾਨੂੰ ਹੀ ਫਖਰ ਮਹਿਸੂਸ ਨਹੀਂ ਹੁੰਦਾ, ਸਾਨੂੰ ਇਹ ਲੱਗਦਾ ਵੀ ਇਹਨਾਂ ਅਚੀਵਮੈਂਟ ਦੇ ਨਾਲ ਜਿਹੜਾ ਸਾਡਾ ਸ਼ਹਿਰ ਰਾਮਪੁਰਾ ਫੂਲ ਆ, ਉਹਦਾ ਨਾਮ ਵੀ ਪੂਰੇ ਭਾਰਤ ਦੇ ਵਿੱਚ, ਪੂਰੇ ਇੰਟਰਨੈਸ਼ਨਲ ਲੈਵਲ ਤੇ ਵੀ ਨਾਮ ਬਣਿਆ ਹੈ ਤੇ ਜਿਸ ਦੇ ਲਈ ਸਾਰੇ ਲੋਕਾਂ ਦੀ ਦੁਆਵਾਂ ਵੀ ਇਸ ਦੇ ਵਿੱਚ ਸ਼ਾਮਲ ਹਨ।